ਔਰ ਜਿਗਰਾ ਪੰਜਾਬੀਆਂ ਦੇ ਅੰਦਰ ਸਭ ਤੋਂ ਵੱਡਾ ਹੁੰਦਾ ਹੈ। ਇਸ ਕਰਕੇ ਮੈਂ ਹਰ ਪੰਜਾਬੀ ਨੂੰ ਬੇਨਤੀ ਕਰਾਂਗਾ ਕਿ ਇਹ ਜਿਹੜਾ ਘਿਨਾਉਣਾ ਕਤਲ ਹੋਇਆ, ਇਹ ਘਿਨਾਉਣਾ ਕਾਂਡ ਹੁਸ਼ਿਆਰਪੁਰ ਚ ਹੋਇਆ ਬੱਚੇ ਹਰਵੀਰ ਦੇ ਨਾਲ, ਉਹਦਾ ਖੁੱਲ੍ਹ ਕੇ ਆਪਾਂ ਵਿਰੋਧ ਕਰੀਏ ਤੇ ਜਿਹੜੇ ਇਹ ਕਾਂਡ ਕਰਨ ਵਾਲੇ ਲੋਕ ਆ,
ਨਾਲ ਦੀ ਨਾਲ ਇੱਕ ਫਾਸਟ ਟਰੈਕ ਅਦਾਲਤ ਕਾਇਮ ਕੀਤੀ ਜਾਵੇ, ਜਿਹਦੇ ਤਹਿਤ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਉਸ ਅਦਾਲਤ ਦੇ ਪੀਠ ਦੇ ਵਜੋਂ ਬੈਠ ਕੇ ਇਸ ਮਸਲੇ ਨੂੰ।
ਹੁਣੇ ਹੁਣੇ ਅਸੀਂ ਮੈਮੋਰੰਡਮ, ਹੁਸ਼ਿਆਰਪੁਰ ਜਿਹੜਾ ਕਾਂਡ ਹੋਇਆ, ਹਰਵੀਰ ਸਾਡੇ ਬੱਚੇ ਦਾ ਕਤਲ ਹੋਇਆ, ਰੇਪ ਹੋਇਆ, ਉਹਦੇ ਸੰਬੰਧ ਵਿੱਚ ਆਪਾਂ ਮੈਮੋਰੰਡਮ SHO ਸਾਹਿਬ Mukerian ਦਲਜੀਤ ਸਿੰਘ ਜੀ ਉਹਨਾਂ ਨੂੰ ਦਿੱਤਾ ਹੈ। ਤੇ ਬਹੁਤ ਸਾਰੀਆਂ ਸਾਡੀਆਂ ਪਿੰਡਾਂ ਦੇ ਲੋਕ, ਮੇਰੇ ਵੀਰ ਗੁਰਦਾਸਪੁਰ ਤੋਂ, ਮੁਕੇਰੀਆਂ ਦੇ ਪੂਰੇ ਹਲਕਿਆਂ ਤੋਂ, ਸੁਰਜੀਤ ਹੋਣਾ ਨੇ, ਸਾਡੇ ਭਾਈ ਸਾਹਿਬ ਨੇ, ਇਹਨਾਂ ਦੀ ਹਿੰਮਤ ਦੇ ਸਾਰਿਆਂ ਦੇ ਨਾਲ, ਸਤਨਾਮ ਸਰਪੰਚ ਜੀ, ਉਹਨਾਂ ਦੀ ਹਿੰਮਤ ਦੇ ਨਾਲ ਸਾਰੇ ਦੋਸਤ ਜਿਹੜੇ ਆ ਇਕੱਤਰਿਤ ਹੋਏ ਆ।
ਸਤਨਾਮ ਸਰਪੰਚ।
ਤੇ ਅਸੀਂ ਖੁੱਲ੍ਹ ਕੇ ਜਿਹੜਾ ਹੁਸ਼ਿਆਰਪੁਰ ਕਾਂਡ ਆ ਉਹਦੀ ਵਿਰੋਧਤਾ ਕਰਦੇ ਆ ਤੇ ਜਿਹੜਾ ਜ਼ੁਲਮਕਾਰ ਉਹ ਪ੍ਰਵਾਸੀ ਮਜ਼ਦੂਰ ਸੀ, ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਬਾਕੀ ਜਿਹੜੇ ਇੱਥੇ ਜਿਹੜੇ ਕੋਈ ਰਹਿੰਦੇ ਨੇ, ਕ੍ਰਿਮੀਨਲ ਰਹਿੰਦੇ ਨੇ, ਪ੍ਰਵਾਸੀਆਂ ਦੇ ਰੂਪ ਚ ਕ੍ਰਿਮੀਨਲ ਰਹਿੰਦੇ ਆ, ਉਹਨਾਂ ਨੂੰ ਵੀ ਅਕਲ ਆ ਜਾਏ। ਫਾਂਸੀ ਦੀ ਸਜ਼ਾ ਹੋਵੇ, ਫਾਸਟ ਟਰੈਕ ਅਦਾਲਤ ਜਿਹੜੀ ਇੱਕ ਕਾਇਮ ਹੋਵੇ, ਹਾਈ ਕੋਰਟ ਦੇ ਜਸਟਿਸ ਜਿਹੜੇ ਆ ਉਸ ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਨੂੰ ਕਾਇਮ ਕੀਤਾ ਜਾਏ। ਆਜੋ ਅੰਦਰ ਆਜੋ। ਸਾਡੇ ਬਲਵਿੰਦਰ ਕੌਰ ਖਾਲਸਾ ਜੀ ਤੇ ਉਹ ਵੀ ਇੱਥੇ ਸਾਡੇ ਕੋਲ ਪਹੁੰਚੇ ਆ। ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਡੀ ਇਸ ਐਜੀਟੇਸ਼ਨ ਦੇ ਵਿੱਚ ਸ਼ਾਮਲ ਹੋਏ ਆ। ਮੈਂ ਮੈਂ ਬੇਨਤੀ ਕਰਾਂਗਾ ਕਿ ਫਾਸਟ ਟਰੈਕ ਅਦਾਲਤ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਫਾਸਟ ਟਰੈਕ ਅਦਾਲਤ ਕਾਇਮ ਕਰਕੇ ਜਲਦੀ ਤੋਂ ਜਲਦੀ ਇਸ ਕੇਸ ਦਾ ਨਿਪਟਾਰਾ ਕਰਕੇ ਤੇ ਉਸ ਭਈਏ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ ਤੇ ਬਾਕੀ ਜਿਹੜੇ ਇੱਥੇ ਪ੍ਰਵਾਸੀ ਆ ਉਹਨਾਂ ਦੀ ਵੀ ਪੀਸੀਸੀ ਕਲੀਅਰ ਕਰਵਾਈ ਜਾਵੇ। ਜਿੱਦਾਂ ਫੋਰਨ 'ਚ ਜਾਣ ਲਈ ਪੀਸੀਸੀ ਕਲੀਅਰ ਕਰਨੀ ਪੈਂਦੀ ਆ, ਉਹ ਇਹਨਾਂ ਦੀ ਵੀ ਬਿਹਾਰ ਤੋਂ ਜਦੋਂ ਆਉਂਦੇ, ਯੂਪੀ ਤੋਂ ਆਉਂਦੇ, ਬੰਗਾਲ ਤੋਂ ਆਉਂਦੇ, ਇਹਨਾਂ ਦੀ ਪੀਸੀਸੀ ਕਲੀਅਰ ਕੀਤੀ ਜਾਵੇ। ਇਹ ਪੱਕਾ ਕਾਨੂੰਨ ਬਣਨਾ ਚਾਹੀਦਾ।
ਸਰ, ਇਹ ਤੁਹਾਨੂੰ ਮੰਗ ਪੱਤਰ ਦਾ ਕੀ ਕਹਿਣਾ ਚਾਹੁੰਦੇ ਹੋ?
ਇਸ ਸੰਬੰਧ 'ਚ ਜਿਹੜੀ ਆਲਰੇਡੀ ਪਹਿਲਾਂ ਹੀ ਕਾਨੂੰਨੀ ਕਾਰਵਾਈ ਪ੍ਰਕਿਰਿਆ ਹੋ ਚੁੱਕੀ ਹੈ, ਫਿਰ ਇਹ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਭੇਜਿਆ ਜਾਏਗਾ।
ਤੇ ਸਰ, ਭਈਏ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਇੱਥੇ ਅਮ, ਹੈਗੇ ਸਰ ਮੁਕੇਰੀਆਂ ਤੇ ਦੁਕਾਨਾਂ ਤੇ ਲੱਗੇ ਹੋਏ ਸਰ?
ਜੋ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਆਊਗਾ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊ।
ਠੀਕ ਹੈ ਸਰ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮੌਕੇ ਦੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ, ਉਹ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਸਾਡੇ ਵੀ ਵਿਦੇਸ਼ਾਂ ਵਿੱਚ ਬੱਚੇ ਗਏ ਆ, ਉੱਥੇ ਸਾਡੇ ਲੋਕ ਵੀ ਹੈਗੇ ਆ।
ਹੋਰ ਸਟੇਟਾਂ ਦੇ ਵਿੱਚ ਵੀ ਹੈਗੇ। ਭਗਵੰਤ ਮਾਨ ਜੀ, ਅਸੀਂ ਮੰਨਦੇ ਹਾਂ ਹੈਗੇ ਸਟੇਟਾਂ ਦੇ ਵਿੱਚ, ਪਰ ਉਹ ਜਿੱਥੇ ਜਿੱਥੇ ਵੀ ਰਹਿ ਰਹੇ ਨੇ ਉੱਥੇ ਦਾ ਟੈਕਸ ਪੇ ਕਰ ਰਹੇ ਆ, ਪਾਣੀ ਦਾ ਬਿੱਲ ਦਾ ਟੈਕਸ ਪੇ ਕਰ ਰਹੇ ਆ, ਉਸ ਅਮਨ ਅਮਾਨ ਨਾਲ ਰਹਿੰਦੇ ਆ, ਹਰ ਇੱਕ ਚੀਜ਼ ਦਾ ਟੈਕਸ ਪੇ ਕਰ ਰਹੇ ਆ। ਔਰ ਇਹ ਭਈਏ ਜਿਹੜੇ ਨੇ ਦਸ ਰੁਪਏ ਦੀ ਜਾਂ ਸੌ ਰੁਪਏ ਦੀ ਟਿਕਟ ਵੀ ਨਹੀਂ ਹੈਗੀ ਜਿਹੜੀ ਇਹ ਲੈ ਕੇ ਇੱਥੇ punjab ਵਿੱਚ ਆਉਂਦੇ ਆ। ਦੱਸੋ ਇਹ ਆਣ ਕੇ ਕਿਹੜਾ ਇਹਨਾਂ ਵਾਸਤੇ ਬਿਜਲੀ ਇੱਥੇ ਫ੍ਰੀ, ਪਾਣੀ ਫ੍ਰੀ, ਰਿਹਾਇਸ਼ਾਂ ਫ੍ਰੀ, ਦੱਸੋ ਮੈਨੂੰ ਕੀ ਦੇਣ ਆ ਇਹਨਾਂ ਭਈਆਂ ਦੀ ਇੱਥੇ? ਔਰ ਉੱਤੋਂ ਆਣ ਕੇ ਕ੍ਰਾਈਮ ਕਰ ਰਹੇ ਆ। ਤੁਸੀਂ ਦੱਸੋ ਸਾਡੇ ਜਿਹੜੇ ਬਾਹਰ ਵਿਦੇਸ਼ਾਂ ਵਿਦੇਸ਼ਾਂ ਵਿੱਚ ਬੱਚੇ ਬੈਠੇ ਨੇ, ਉਹ ਕਿੰਨਾ ਕੁ ਕ੍ਰਾਈਮ ਕਰਨ ਡਏ ਨੇ, ਕਿੰਨਾ ਕੁ ਗੋਰੀਆਂ ਦੇ ਨਾਲ ਬਲਾਤਕਾਰ ਕਰਨ ਡਏ ਨੇ, ਉਹਨਾਂ ਦੇ ਬੱਚਿਆਂ ਨਾਲ ਬਲਾਤਕਾਰ ਕਰਨ ਡਏ ਜਾਂ ਹੋਰ ਸਟੇਟਾਂ ਦੇ ਵਿੱਚ ਕਰਨ ਡਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਤੁਸੀਂ punjab ਦੀ ਜੰਮ ਲਓ ਔਰ punjab ਬਾਰੇ ਸੋਚੋ, punjab ਦੀਆਂ ਲੋਕਾਂ ਬਾਰੇ ਸੋਚੋ, punjab ਦੀ ਜਨਤਾ ਬਾਰੇ ਸੋਚੋ। ਇਸ ਕਰਕੇ ਸਾਨੂੰ ਇਹ ਦਹਿਸ਼ਤ ਤੋਂ ਬਚਾਓ, ਸਾਡੇ ਬੱਚਿਆਂ ਨੂੰ ਬਚਾਓ। ਆਏ ਦਿਨ ਬੱਚੇ ਸਾਡੇ ਬਲਾਤਕਾਰ ਦੇ ਸ਼ਿਕਾਰ ਹੋ ਰਹੇ ਨੇ, ਬੱਚੀਆਂ ਸਾਡੀਆਂ ਸ਼ਿਕਾਰ ਹੋ ਰਹੀਆਂ ਨੇ, ਸਾਡੀਆਂ ਧੀਆਂ ਭੈਣਾਂ ਦਾ ਨਿਕਲਣਾ ਦੁਰਭਰ ਹੋ ਗਿਆ ਆ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਕਿ ਆਪਣੇ punjab ਦੀ ਗੱਲ ਕਰੋ, punjab ਦੇ ਵਾਸੀਆਂ ਦਾ ਸੋਚੋ। ਤੁਸੀਂ ਕਹਿੰਦੇ ਸੀ ਖਾਲਸਾ ਰਾਜ ਵਰਗਾ ਖਾ- ਰਾਜ ਕਰਾਂਗੇ, ਪਰ ਅੱਜ ਤੁਸੀਂ ਕਿਹਾ ਸੀ ਕਿ ਇਸ punjab ਨੂੰ ਅਸੀਂ ਸੋਨੇ ਦੀ ਚਿੜੀ ਬਣਾਵਾਂਗੇ, ਤੁਸੀਂ ਤਾਂ ਮਿੱਟੀ ਦੀ ਵੀ ਨਹੀਂ ਰਹਿਣ ਦਿੱਤੀ। ਜਿਹੜੇ ਮਾਹੌਲ ਪੈਦਾ ਹੋ ਗਿਆ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੱਚੇ ਸਕੂਲ ਘਲਾਉਣੇ ਜਿਹੜੇ ਨੇ ਮੁਸ਼ਕਲ ਹੋ ਗਏ ਨੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਨੂੰ ਇਸ ਦਹਿਸ਼ਤ ਤੋਂ ਬਚਾਓ, ਮਾਹੌਲ ਨੂੰ ਸੁਖਾਵਾਂ ਕਰੋ। ਔਰ ਜਿਹੜੇ ਬਈਏ ਲੀਗਲ ਰਹਿ ਰਹੇ ਨੇ, ਠੀਕ ਆ, ਉਹਨਾਂ ਦਾ ਜਾਂਚ ਕਰੋ ਸਾਰਿਆਂ ਦੀ ਜਿਹੜੇ।
ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ, ਡਰਾਈਵਰ ਵੀਰ ਮੇਰੇ ਭਰਾ ਨੇ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਸਾਥ ਦਿਓ, ਉਸ ਬੱਚੇ ਨੂੰ ਇਨਸਾਫ ਮਿਲੇ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦੇ। ਆ ਟੈਂਪੂ, ਮੇਰੇ ਟੈਂਪੂ ਡਰਾਈਵਰ ਵੀ ਮੇਰੇ ਵੀਰ ਹੈਗੇ ਨੇ, ਇਹਨਾਂ।